ਜਮ ਧਰਮ ਨ ਕਮਾਇਆ। ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕੇਹ ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ
ਕਹੋ ਨਾਨਕ। ਰਾਖੋ।
ਰਾਖਣ ਸਰਮਾ।
ਚੱਲ ਸੁਣਾ ਤੂੰ।
ਮਦ ਭਰ ਛੰਦ ਤਵ ਪ੍ਰਸਾਦ। ਮੁਨ ਮਨ ਪ੍ਰਣਾਮ। ਗੁਣ ਗਨ ਮੁਦਾਨ ਅਰ ਬਰ ਅਗੰਜ ਹਰ ਨਰ ਅਭੰਜ। ਅਨਗਨ ਪ੍ਰਣਾਮ ਪ੍ਰਭੰਜ।
ਪ੍ਰਪੰਜ।
ਅਨਗਨ ਪ੍ਰਣਾਮ ਮੁਨ ਮਨ ਸਲਾਮ। ਹਰ ਨਰ ਖੰਡ ਬਰ ਨਰ ਭੰਡ। ਅਨਭਵ ਅਨਾਸ ਮੁਨ ਮਨ ਪ੍ਰਕਾਸ਼। ਗੁਣ ਗਨ ਪ੍ਰਣਾਮ ਜਲ ਥਲ ਮੁਦਾਨ। ਅਣਛਿਜ ਅੰਗ ਆਸਣ ਅਭੰਗ ਉਪਮਾ ਅਪਾਰ। ਗਤ ਮਿਤ ਉਦਾਰ। ਜਲ ਥਲ ਮੰਡ ਦਿਸ ਵਿਸ ਭੰਡ। ਜਲ ਥਲ ਮਹੰਤ ਦਿਸ ਵਿਸ ਬੇਹੰਤ। ਅਨਭਵ ਅਨਾਸ।
ਬੇ ਦਿਸ ਵਿਸ ਬੇ ਬੇਅੰਤ ਬੇਅੰਤ।
ਬੇਅੰਤ ਬੇਅੰਤ ਅਨਭਵ ਅਨਾਸ। ਧ੍ਰਿਤ ਧਰ ਧੁਰਾਸ ਆਜਾਨ ਬਾਹੁ ਏਕੈ ਸਦਾਹ। ਓੰਕਾਰ ਆਦਿ ਕਥਨੀ ਅਨਾਦਿ। ਖਲ ਖੰਡ ਖਿਆਲ ਗੁਰ ਬਰ ਅਕਾਲ। ਘਰ ਘਰ ਘਰੇ ਘਰ ਘਰ ਪ੍ਰਣਾਮ।
ਘਰ ਘਰ ਪ੍ਰਣਾਮ।
ਚਿੱਤ ਚਰਨ ਨਾਮ। ਅਣਛਿਜ ਗਾਤ ਅਜਿਜ ਨ ਬਾਤ। ਅਣਝੰਜ ਗਾਤ ਅਣਰੰਜ ਬਾਤ। ਅਣਟੁੱਟ
ਭੰਡਾਰ।
ਭੰਡਾਰ। ਅਣਠੱਡ ਅਪਾਰ ਅਢਿੱਡ ਅਣਡੱਠ ਅਪਾਰ।
ਹੂੰ ਅਣਡੱਠ।
ਅਣਢਿੱਡ ਧਰਮ ਅਡੀਠ ਧਰਮ।
ਆਡੀਠ।
ਅਤਿ ਢੀਠ ਕਰਮ। ਅਣਬ੍ਰਣ ਅਨੰਤ ਆਣ ਬਰਾਣ ਅਨੰਤ।
ਆਣ ਬਰਾਣ।
ਦਾਤਾ ਮਹੰਤ ਹਰ ਬੋਲ ਮਨਾ ਸ਼ੰਤ।
ਕਰਨਾ ਹੈ। ਕਿਹੜਾ ਰਹਿ ਗਿਆ ਹੁਣ?
ਕੋਈ ਰਹਿ ਗਿਆ।
ਸਾਰਿਆਂ ਦੇ ਹੋ ਗਈ ਹੈ।
ਹਾਂਜੀ।
ਹਾਂਜੀ।
ਤੂੰ ਕਿਹੜੀ ਬਾਣੀ ਬਾਣੀ ਕਰਨ ਡਿਆ?
ਰਹਿਰਾਸ ਸਾਹਿਬ।
ਤੂੰ ਕਿਹੜੀ ਕਰਨ ਡਿਆ?
ਰਹਿਰਾਸ ਸਾਹਿਬ।
ਤੂੰ?
ਜਾਪ ਸਾਹਿਬ। ਜਪਜੀ ਸਾਹਿਬ।
ਤੂੰ?
ਜਪਜੀ ਸਾਹਿਬ।
ਤੂੰ?
ਜਾਪ ਸਾਹਿਬ।
ਕਿੰਨੀ ਵਾਰੀ ਪੜ੍ਹਨ ਡਿਆ?
ਦੂਜੀ ਵਾਰੀ।
ਤੂੰ ਕਿੰਨੀ ਵਾਰੀ ਪੜ੍ਹਨ ਡਿਆ?
ਦੂਜੀ ਵਾਰੀ। ਦੂਜੀ ਵਾਰੀ।
ਕਿਹੜੀ ਬਾਣੀ?
ਜਪਜੀ ਸਾਹਿਬ।
ਚੰਗੀ ਤਰ੍ਹਾਂ ਕਰਨ ਡਿਆ ਨਾ ਦੂਸਰੀ ਵਾਰੀ। ਤੂੰ?
ਮੈਂ ਬਾਬਾ ਜੀ ਦੂਜੀ ਵਾਰੀ ਜਾਪ ਸਾਹਿਬ।
ਤੁਸੀਂ?
ਦੂਜੀ। ਦੂਜੀ। ਤੀਜੀ ਵਾਰੀ ਰਹਿਰਾਸ ਸਾਹਿਬ।
ਰਹਿਰਾਸ ਸਾਹਿਬ ਕਰਨ ਡਿਆ। ਕਿੰਨਾ ਕੁ ਪਤਾ ਲੱਗਾ ਤੁਹਾਨੂੰ ਜਦੋਂ ਦੀ ਬਾਣੀ ਸਿੱਖਣ ਨੇ, ਕੋਈ ਪਤਾ ਲੱਗਾ ਕੁਝ ਅੱਗੇ ਨਾਲੋਂ?
ਹਾਂਜੀ।
ਹੈਂ?
ਦੁਨੀਆ ਦੇ ਰੰਗਾਂ ਦਾ ਪਤਾ ਲੱਗਾ।
ਕੋਈ ਕੋਈ ਤੁਹਾਨੂੰ ਕੋਈ ਬਦਲਾਅ ਆਇਆ ਤੁਹਾਡੇ 'ਚ ਨਾ?
ਹਾਂਜੀ।
ਕਿੰਨਾ ਕੁ ਬਦਲਾਅ ਆਇਆ?
ਬਾਬਾ ਜੀ ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਬਦਲਾਅ।
ਤੇਰਾ ਹੋਇਆ ਕਿੰਨਾ ਕੁ? ਤੂੰ ਬੋਲਣ ਡਿਆ ਪਿਆ ਨਾ ਅੱਗੇ ਨਾਲੋਂ? ਚੱਲੀਏ।
ਚਲੋ।
ਹਾਂਜੀ।
ਇਹ ਕਿਹੜਾ ਪਿੰਡ ਪੈਂਦਾ ਆਪਣਾ?
ਰਤਨਗੜ੍ਹ।
ਰਤਨਗੜ੍ਹ।
ਗੁਰਦੁਆਰਾ ਸਾਹਿਬ ਕਿਲ੍ਹੇ ਵਾਲੀ
ਪੱਤੀ।
ਕਿਲੇ ਵਾਲੀ।
ਹੂੰ। ਚਲੋ।
ਬਾਬਾ ਜੀ ਨੇ ਲਾਈਵ ਚਲਾਈ, ਕੋਈ ਆਇਆ ਹੀ ਨਹੀਂ।
ਇਹਨੂੰ ਰੋਕਣਾ ਕਿੱਥੋਂ ਆ?
ਉਹ ਭਾਜੀ, ਬੱਤੀਆਂ ਜਗਦੀਆਂ ਰਹਿਣ ਤੇ ਇੱਧਰ ਕਿਰਾਇਆ, ਇੱਧਰ ਵਿਆਜੀ ਪੈਸੇ ਦੇ ਫਰੀ ਆ। ਆ ਵੇਖ।
ਬਾਬਾ ਜੀ, ਮੈਂ ਇੱਕ ਚੀਜ਼ ਸੋਚੀ ਏ।
ਕਿੰਨਾ ਕਾ ਖੁੱਲਾ ਕਫਾ?
ਨਾ ਨਾ ਨਾ, ਮੈਂ ਘਰੇ ਜਾ ਕੇ ਰੋਟੀ ਖਾਣੀ। ਬਾਬਾ ਜੀ, ਮੈਂ ਇੱਕ ਚੀਜ਼ ਸੋਚੀ, ਤੁਹਾਨੂੰ ਮੈਂ ਦੱਸਦਾ ਬਾਅਦ ਚੋਂ।
ਚੁੱਪ।
ਆ ਜਾਓ, ਆ ਜਾਓ ਪ੍ਰਸ਼ਾਦ।